ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ Bathinda ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕਿਸਾਨਾਂ ਵੱਲੋਂ ਜਦ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਤਾਂ ਇਹਨਾਂ ਤੇ ਵੱਡੇ ਵੱਡੇ ਜਿਹੜੇ ਜੁਰਮਾਨੇ ਕੀਤੇ ਜਾਂਦੇ ਆ, ਜੇਲ੍ਹ ਵੀ ਭੇਜਿਆ ਜਾਂਦਾ। ਇਸ ਦੇ ਵਿਰੋਧ ਵਿੱਚ ਜਿਹੜਾ ਅੱਜ ਕਿਸਾਨ ਜਥੇਬੰਦੀ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਕਿ ਸਾਨੂੰ ਜਿਹੜੀਆਂ ਪੂਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਜਿਹੜੀ ਮਸ਼ੀਨਰੀ ਆ ਉਹ ਨਹੀਂ ਦਿੱਤੀ ਜਾ ਰਹੀ। ਇਸ ਲਈ ਜਿਹੜੀ ਕਣਕ ਬੀਜਣ ਦੇ ਲਈ ਵਾਹਣ ਖਾਲੀ ਕਰਨੇ ਆ ਤਾਂ ਉਸ ਲਈ ਸਾਨੂੰ ਜਿਹੜੀ ਇਹ ਪਰਾਲੀ ਨੂੰ ਅੱਗ ਲਾਉਣੀ ਪੈ ਰਹੀ ਹੈਗੀ। ਕੋਈ ਕਿਸਾਨਾਂ ਦਾ ਸ਼ੌਂਕ ਨਹੀਂ ਕਿ ਪਰਾਲੀ ਨੂੰ ਅੱਗ ਲਾਉਣ, ਮਜਬੂਰੀ ਵਾਸਤੇ ਅੱਗ ਲਾਉਣੀ ਪੈ ਰਹੀ ਹੈਗੀ। ਸਾਡੇ ਨਾਲ ਕਿਸਾਨ ਆਗੂ ਵੀ ਜੁੜਿਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਹਾਂ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਜੋਧਾ ਸਿੰਘ ਨੰਗਲਾ।
ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅੱਗੇ ਵੱਡਾ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੋ ਗਿਆ ਜੀ?
ਕਾਰਨ ਇਹ ਹੈ ਜੀ, ਜਿਹੜਾ ਇਹ ਸਰਕਾਰਾਂ ਸਾਡੀਆਂ, ਭਾਵੇਂ ਉਹ ਕੇਂਦਰ ਦੀ ਹੋਵੇ ਭਾਵੇਂ Punjab ਦੀ ਹੋਵੇ, ਇਹ ਸਰਕਾਰਾਂ ਕਿਸਾਨ ਮਾਰੂ ਨੀਤੀਆਂ 'ਤੇ ਚੱਲ ਰਹੀਆਂ ਨੇ, ਪੂੰਜੀਪਤੀਆਂ ਦਾ ਸਾਥ ਦੇ ਰਹੀਆਂ ਨੇ। ਅੱਜ ਜਿਹੜੇ ਝੋਨੇ ਦੀ ਪਰਾਲੀ ਹੈ, ਝੋਨੇ ਦੀ ਪਰਾਲੀ ਵਾਸਤੇ ਕਹੀ ਤਾਂ ਬਹੁਤ ਕੁਝ ਜਾਂਦੇ ਵੀ ਅਸੀਂ ਬਹੁਤ ਇੰਤਜ਼ਾਮ ਕਰਤਾ, ਪਰ ਇਹਨਾਂ ਕੋਲ ਕੱਖ ਨਹੀਂ, ਗੱਪ ਹੈ, ਸਾਰੇ ਝੂਠ ਹੈ। ਇੱਕ ਪਿੰਡ ਦੇ ਵਿੱਚ ਇੱਕ ਮਸ਼ੀਨ ਵੀ ਹੈ ਨਹੀਂ। ਇੱਕ ਮਸ਼ੀਨ ਜੇ 20 ਕਿੱਲੇ ਵੱਢੂਗੀ ਰੋਜ਼ ਤਾਂ ਘੱਟ ਤੋਂ ਘੱਟ 2000 ਕਿੱਲਾ ਘੱਟ ਤੋਂ ਘੱਟ ਹਰੇਕ ਪਿੰਡ ਦੇ ਵਿੱਚ ਝੋਨਾ ਹੈ। ਤਾਂ ਤੁਸੀਂ ਨਿਗਾਹ ਮਾਰੋ ਵੀ ਕਿੰਨੇ ਦਿਨਾਂ 'ਚ ਵੱਢਿਆ ਜਾਊਗਾ, ਕਿ ਲੋਕ ਉਦੋਂ ਤੱਕ ਬੈਠੇ ਰਹਿਣਗੇ? ਜੋ ਇਹ ਜੇ ਕੋਈ ਕਿਸਾਨ, ਪਹਿਲਾਂ ਪ੍ਰਧਾਨ ਜੀ ਨੇ ਤੁਹਾਨੂੰ ਗੱਲ ਕਰੀ ਹੈ ਵੀ ਜਿਹੜਾ 30,000 ਤੇ 50,000 ਰੁਪਇਆ ਜੁਰਮਾਨਾ ਪਾਇਆ ਕਿਸਾਨਾਂ ਨੂੰ, ਤਾਂ 30,000 ਤੇ 50,000 ਰੁਪਇਆ ਜੁਰਮਾਨਾ ਹੈ। ਜਿਹੜੇ ਪੂੰਜੀਪਤੀ ਹੈਗੇ ਨੇ, ਮੰਨ ਲਓ ਵੀ ਉਹ ਭਾਵੇਂ ਫੈਕਟਰੀਆਂ ਹੋਣ, ਰਿਫਾਈਨਰੀ ਹੋਵੇ, ਭੱਠੇ ਵਾਲੇ ਹੋਣ, ਇਹੀ ਪਰਾਲੀ ਹੈ ਜਿਹੜੀ ਸਾਲ ਭਰ ਮੱਚਣੀ ਹੈ, ਉਹਦਾ ਕਿੰਨਾ ਪ੍ਰਦੂਸ਼ਣ, ਉਹਦਾ ਸਰਕਾਰ ਦੀ ਕੋਈ ਧਿਆਨ ਨਹੀਂ ਹੈਗਾ, ਨਾ ਉਹਨਾਂ ਨੂੰ ਕੋਈ ਜੁਰਮਾਨਾ ਹੈ, ਨਾ ਉਹਨਾਂ ਨੂੰ ਕੋਈ ਸਜ਼ਾ ਹੈ। ਅਤੇ ਜੇ ਕਿਸਾਨ ਕੋਈ ਪਰਾਲੀ ਨੂੰ ਅੱਗ ਲਾਉਂਦਾ ਤਾਂ 30 30 50 50 ਹਜ਼ਾਰ ਰੁਪਇਆ ਜੁਰਮਾਨਾ, ਬਾਕੀ ਸਜ਼ਾ 5 ਸਾਲ, ਹਰੇਕ ਕਿਸਾਨ ਨੂੰ ਜੇਲ੍ਹ ਭੇਜ ਰਹੇ ਆ। ਇਹ ਸਰਕਾਰਾਂ ਅੱਜ ਕਿਸਾਨ ਮਾਰੂ ਨੀਤੀਆਂ 'ਤੇ ਚੱਲ ਰਹੀ ਹੈ। ਜਦੋਂ ਆ ਸਾਡੇ ਹੜ੍ਹ ਆਏ ਸੀ, ਇਹਨਾਂ ਕੋਈ ਸੈਟੇਲਾਈਟ ਨਹੀਂ ਆਇਆ, ਕਿਸੇ ਨੂੰ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਇੰਨਾ ਹੜ੍ਹ ਆਈ ਜਾਂਦਾ, ਲੋਕ ਮਰੀ ਜਾਂਦੇ ਆ। ਅੱਜ ਜੇ ਕਿਸੇ ਨੇ ਹਰੇ ਵਾਸਤੇ ਦੋ ਕਨਾਲਾਂ ਵੱਢ ਕੇ ਜਾਂ ਸਬਜ਼ੀ ਵਾਸਤੇ ਅੱਗ ਲਾਈ ਹੈ ਤਾਂ ਉੱਥੇ ਸਾਰੇ 2-3 ਜ਼ਿਲ੍ਹਿਆਂ ਦੀ ਪੁਲਿਸ ਆ ਖੜ੍ਹਦੀ ਹੈ। ਉਦੋਂ ਇਹਨਾਂ ਦਾ ਸੈਟੇਲਾਈਟ ਕੰਮ ਕਰਦਾ, ਅਤੇ ਜਦੋਂ ਸਾਰਾ Punjab ਡੁੱਬਿਆ ਉਦੋਂ ਇਹਨਾਂ ਕੋਈ ਕਿਸੇ ਨੇ ਦੱਸਿਆ ਨਹੀਂ, ਨਾ ਇਹਨਾਂ ਦਾ ਸੈਟੇਲਾਈਟ ਚੱਲਿਆ, ਨਾ ਕਿਸੇ ਨੂੰ ਪਤਾ ਲੱਗਿਆ, ਨਾ ਕਿਸੇ ਅਫਸਰ ਨੂੰ, ਨਾ ਮੁਲਾਜ਼ਮ ਨੂੰ, ਕਿਸੇ ਨੂੰ ਨਹੀਂ ਪਤਾ। ਸਾਰਾ Punjab ਡੁੱਬ ਗਿਆ। ਘੱਟ ਤੋਂ ਘੱਟ 5 ਲੱਖ ਏਕੜ ਕਿਸਾਨਾਂ ਦੀਆਂ ਜ਼ਮੀਨਾਂ ਡੁੱਬ ਗਈਆਂ ਨੇ, ਸੈਂਕੜਿਆਂ ਦੇ ਵਿੱਚ ਕਿਸਾਨਾਂ ਦੀਆਂ ਮੌਤਾਂ ਹੋ ਗਈਆਂ ਨੇ, ਸੈਂਕੜਿਆਂ ਦੇ ਵਿੱਚ ਪਸ਼ੂ ਰੁੜ ਗਏ ਨੇ। ਕਿਸੇ ਨੇ ਆ ਕੇ ਗੱਲ ਹਾਲ ਨਾਲ ਨਹੀਂ ਮਾਰਿਆ, ਇਕੱਲੇ ਗੱਪਾਂ ਤੋਂ ਬਿਨਾਂ। ਉੱਥੇ ਬੈਠੇ ਆਖਿਆ ਹੁਣ ਲੋਕਾਂ ਤੋਂ ਐਡੀ ਸ਼ਰਮ ਲਹੀ ਹੋਈ ਹੈ ਇਸ ਮੁੱਖ ਮੰਤਰੀ ਦੀ। ਲੋਕਾਂ ਨੂੰ ਕਹਿੰਦਾ ਤੁਸੀਂ ਪੈਸੇ ਪਾਓ ਫਿਰ ਅਸੀਂ ਕਿਸਾਨਾਂ ਦੀ ਮਦਦ ਕਰਾਂਗੇ ਹੜ੍ਹ ਪੀੜਤਾਂ ਦੀ, ਕਿ ਜਿਹਨੇ ਕਰਨੀ ਉਹ ਕਰੀ ਜਾਂਦੇ ਨੇ। ਤੁਸੀਂ ਕੀ ਕੀਤਾ? ਸਰਕਾਰਾਂ ਨੇ ਕੀ ਕੀਤਾ ਅੱਜ? ਕਿਤੇ ਦਿਖਾ ਲੈਣ ਵੀ ਇਹਨਾਂ ਨੇ ਇੱਕ ਮੁਆਵਜ਼ਾ ਦਿੱਤਾ ਹੋਵੇ। 23 'ਚ ਡੁੱਬੇ ਲੋਕ, ਇੱਕ ਪੈਸਾ ਨਹੀਂ ਕਿਸੇ ਦੇ ਹੱਥ ਧਰਿਆ। ਪਸ਼ੂ ਮਾਰੇ, ਜਦੋਂ ਗੱਪ ਮਾਰਨੇ ਸੀ ਮੁਰਗੀ ਦੇ ਪੈਸੇ ਵੀ ਦੇਵਾਂਗੇ, ਕੱਦੂ ਵਰੇ ਦੇ ਪੈਸੇ ਵੀ ਦੇਵਾਂਗੇ। ਅੱਜ ਕਿੱਥੇ ਦਿੱਤੇ ਨੇ? ਇਕੱਲੇ ਗੱਪਾਂ ਤੋਂ ਬਗੈਰ ਇਹਨਾਂ ਕੋਲ ਡੱਕਾ ਨਹੀਂ। ਇਹੀ ਅੱਜ DC ਨਾਲ ਸਾਡੀ ਗੱਲ ਹੋਣੀ ਆ ਵੀ ਜੇ ਸਰਕਾਰ ਨਹੀਂ ਕੁਛ ਕਰਦੀ ਫਿਰ ਕਿਸਾਨ ਕਿੱਧਰ ਜਾਊਗਾ? ਕਣਕ ਨਾ ਬੀਜੇ, ਫਿਰ ਸਾਨੂੰ ਅੱਗ ਤਾਂ ਲਾਉਣੀ ਪੈਣੀ ਹੈ। ਇਸ ਕਰਕੇ ਅਸੀਂ ਉੱਥੇ ਖੇਤਾਂ ਦੇ ਵਿੱਚ ਭਿੜਾਂਗੇ ਇਹਨਾਂ ਨਾਲ ਆਉਣ ਲਈ ਅਸੀਂ ਮਜਬੂਰ ਹਾਂ ਇਸ ਗੱਲ 'ਤੇ ਅੱਗ ਲਾਉਣ।
ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਬਲਦੇਵ ਸਿੰਘ ਸਨੋਹਾ, BKU ਏਕਤਾ ਸਿੱਧੂਪੁਰ।
ਕੀ ਕਹਿਣਾ ਚਾਹੋਗੇ? ਕਿਸਾਨ ਕਹਿੰਦੇ ਅਸੀਂ ਪਰਾਲੀ ਨੂੰ ਅੱਗ ਲਾਉਣੀ ਹੈ, ਉਹਤੇ ਮਾਨਯੋਗ ਸੁਪਰੀਮ ਕੋਰਟ ਕਹਿੰਦਾ ਵੀ ਜੇ ਕੋਈ ਅੱਗ ਲਾਉਂਦਾ ਤਾਂ ਉਹ 'ਤੇ ਜੁਰਮਾਨੇ ਕਰੋ ਤੇ ਜੇਲ੍ਹਾਂ 'ਚ ਵੀ ਭੇਜੋ, ਪਰਚੇ ਦਰਜ ਕਰੋ।
ਦੇਖੋ, ਗੱਲ ਇਹ ਹੈਗੀ ਕਿ ਜਿਹੜਾ ਨਾਸ਼ਤੀ ਲੋਕ ਨੇਗੇ, ਉਹਨਾਂ ਲੋਕਾਂ ਨੂੰ ਮਤਲਬ ਜਾਣੀ ਜਿਹੜੀ ਜੇ ਪ੍ਰਦੂਸ਼ਣ ਫੈਲਾਉਂਦੇ ਸੀ ਤਾਂ 6 ਸਾਲ ਦੀ ਸਜ਼ਾ ਸੀ। ਕਿਸਾਨ ਦਾ ਜਿਹੜਾ ਪ੍ਰਦੂਸ਼ਣ ਹੈ ਤਾਂ ਲਗਭਗ ਜਿਹੜਾ 15 ਦਿਨ ਜਾਂ 1 ਮਹੀਨਾ ਲਾ ਲਈਏ ਸੀ, ਇੱਕ ਮਹੀਨਾ 8% ਹੈ ਜਿਹੜਾ ਸਾਡਾ ਪਰਾਲੀ ਦਾ ਧੂੰਆਂ ਚੱਲਣਾ ਹੈ। 11 ਮਹੀਨੇ 98% ਜਿਹੜਾ ਪ੍ਰਦੂਸ਼ਣ ਹੈ ਉਹ ਸਾਡੇ, ਭਾਵੇਂ ਉਹ ਸ਼ੈਲਰਾਂ ਵਾਲੇ ਹੋਣ, ਭਾਵੇਂ ਉਹ ਭੱਠਿਆਂ ਵਾਲੇ ਹੋਣ, ਭਾਵੇਂ ਸਾਡੇ ਵਹੀਕਲਾਂ ਵਾਲੇ ਹੋਣ, ਭਾਵੇਂ ਜੇ ਅੱਜ ਅਸੀਂ ਇੱਥੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਹਜ਼ਾਰਾਂ ਦੇ ਵਿੱਚ ਏਸੀ ਲੱਗੇ ਹੋਏ ਨੇਗੇ, ਉਹਨਾਂ ਦਾ ਕੋਈ ਪ੍ਰਦੂਸ਼ਣ ਨਹੀਂ। ਲੱਖਾਂ ਜਿਹੜਾ ਏਸੀ ਲੱਗੇ ਹੋਏ ਨੇਗੇ, ਜਿਹੜਾ ਪ੍ਰਦੂਸ਼ਣ 98% ਹੈ ਉਹ ਬਰੀ ਕੀਤੇ ਹੋਏ ਨੇ। ਜਿਹੜਾ 8% ਇੱਕ ਮਹੀਨਾ ਪ੍ਰਦੂਸ਼ਣ ਹੈ ਜਿਹੜਾ ਮਤਲਬ ਪਰਾਲੀ ਦਾ ਆਊਗਾ ਤਾਂ ਉਹਨੂੰ ਸਖਤ ਸਜ਼ਾ ਦੇਣੀ ਹੈਗੀ, ਸਮਝ ਗਏ? ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋਊਗੀ। ਕੋਰਟ ਕੰਨਿਓ ਟਿੱਪਣੀ ਆ ਗਈ, ਮੈਂ ਕਹਿੰਦਾ 10 ਨੂੰ ਲੈ ਜਾਣਗੇ, 20 ਨੂੰ ਲੈ ਜਾਣਗੇ, 50 ਨੂੰ ਲੈ ਜਾਣਗੇ, 100 ਨੂੰ ਲੈ ਜਾਣਗੇ। ਇੱਕ ਪਿੰਡ ਦੇ ਵਿੱਚ 300-300 ਕਿਸਾਨ ਬੈਠਾ ਹੈਗਾ, 300-300 ਸਾਡੀ ਬੀਬੀ ਬੈਠੀ ਆ, 600 ਕਿਸਾਨ ਤੇ ਸਾਡੀਆਂ ਬੀਬੀਆਂ ਕਿਹੜੀਆਂ ਜੇਲ੍ਹਾਂ 'ਚ ਲਿਜਾ ਸਕਦੇ ਨੇ? ਇਹ ਕਿੱਥੇ ਰੱਖਣਗੇ? ਇਹ ਨਾਸੀ ਧੂੰਆਂ ਲਿਆ ਦਾਂਗੇ। ਸਾਡਾ ਕਹਿਣ ਦਾ ਭਾਵ ਹੈ ਕਿਸਾਨ ਕੋਈ ਅੱਗ ਲਾਉਣ ਨੂੰ ਚਾਹਵਾਨ ਨਹੀਂ, ਮਜਬੂਰੀ ਬਸ ਜਦੋਂ ਕਿਸਾਨ ਦੇ ਹੱਥ ਖੜੇ ਹੁੰਦੇ ਨੇਗੇ, ਜਦੋਂ ਇੱਧਰੋਂ ਕੁਛ ਸਾਨੂੰ ਦਿਸਦਾ ਨਹੀਂ, ਫਿਰ ਅਸੀਂ ਕਣਕ ਬੀਜਣੀ ਹੁੰਦੀ ਆ, ਕਣਕ ਬੀਜਣ ਦੇ ਕਰਕੇ ਸਾਨੂੰ ਮਜਬੂਰੀ ਅੱਗ ਲਾਉਣੀ ਪੈਂਦੀ ਹੈ।
ਪ੍ਰਧਾਨ ਜੀ, ਜੇ ਤਾਂ ਕੋਈ ਅੱਗ ਲੱਗ ਗਈ ਕਿਸਾਨ ਦੇ ਖੇਤ 'ਚ, ਭਾਵੇਂ ਚੁੱਲ੍ਹਾ ਵੀ ਜਗਾਇਆ ਗਿਆ, ਉਹਦੀ ਸੈਟੇਲਾਈਟ ਦੱਸ ਦਿੰਦੀ ਹੈਗੀ ਵੀ ਇੱਥੇ ਹੈ। ਤੇ ਆਹ ਜਿਹੜੇ ਹੜ੍ਹ ਆਏ ਸੀ, ਇੱਥੇ ਕਿਉਂ ਨਹੀਂ ਪਤਾ ਲੱਗਾ? ਇੱਥੇ ਕਿਉਂ ਸਰਵਾ ਕਰਦੇ ਫਿਰਦੇ ਹਜੇ ਤੱਕ ਵੀ?
ਦੇਖੋ, ਇਹ ਤਾਂ ਗੱਲ ਇਹ ਹੈ ਨਾ ਵੀ ਜਿਹੜੀ ਕਿਸਾਨ ਦੇ ਕੁਹਾੜਾ ਸਿੱਟਣਾ ਹੈ, ਕਿਸਾਨ ਨੂੰ ਕੁਹਾੜਾ ਨਾਲ ਮਾਰਨਾ ਹੈ। ਕਿਉਂ ਮਾਰਨਾ ਹੈ? ਕਿ ਜਿਹੜੇ ਵੱਡੇ ਉਦਯੋਗਪਤੀ ਨੇ ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਰਖਾਨੇ ਫੇਲ ਹੋ ਸਕਦੇ ਨੇ, ਪੈਸਾ ਬੇਕਾਰ ਹੋ ਸਕਦਾ ਹੈ, ਕਿਉਂਕਿ ਸਿੱਧ ਕਰਕੇ ਦਿੱਤਾ ਕਿ ਜਦੋਂ ਕਰੋਨਾ ਕਾਲ ਆਇਆ, ਸਾਡੇ ਇੱਕੋ ਇੱਕ ਖੇਤੀ ਕਰਨ ਵਾਲੇ ਕਿਸਾਨ ਜਿਨ੍ਹਾਂ ਦੀ ਕਾਰਖਾਨਾ ਹੈ, ਉਹ ਕਾਰਖਾਨਾ ਜਿਉਂਦਾ ਰਿਹਾ ਤੇ ਉਹ ਕਾਰਖਾਨੇ ਨੇ ਸਾਡੇ ਭੁੱਖੇ ਲੋਕਾਂ ਨੂੰ ਰੋਟੀ ਦਿੱਤੀ ਹੈਗੀ। ਕਾਰਖਾਨਾ ਚੋਂ ਸਾਡੇ ਇਹਨਾਂ ਲੋਕਾਂ ਨੇ ਜਿਹੜੀ ਲੇਬਰ ਆ ਉਹ ਕੱਢੀ, ਬਾਹਾਂ ਫੜ ਕੇ ਕਾਰਖਾਨੇ ਖੜ ਗਏ ਤੇ ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਜੇਕਰ ਸਾਡਾ ਕਾਰਖਾਨਾ ਜਿਹੜਾ, ਜੇ ਇਸ ਕਾਰਖਾਨੇ ਨੂੰ ਅਸੀਂ ਪਨਾ ਲਈਏ ਤੇ ਲੋਕਾਂ ਤੋਂ ਜਿਹੜੀ ਜ਼ਮੀਨ ਹੈ ਉਹ ਕਿਸੇ ਵੀ ਕੀਮਤ ਤੇ ਛੱਡਣੀ ਨਹੀਂ। ਕਿਸਾਨਾਂ ਤੋਂ ਜ਼ਮੀਨ ਲੈ ਕੇ ਕਿਸਾਨਾਂ ਨੂੰ ਮਜ਼ਦੂਰ ਬਣਾ ਕੇ ਉਹਨਾਂ ਨੂੰ ਘੱਟ ਦਿਹਾੜੀ ਦੇ ਕੇ ਕਿਸਾਨਾਂ ਤੋਂ ਮਜ਼ਦੂਰੀ ਦਾ ਕੰਮ ਕਰਾਵਾਂਗੇ ਤੇ ਜ਼ਮੀਨ ਉਹਨਾਂ ਲੋਕਾਂ ਨੂੰ ਦੇਣੀ ਹੈ, ਸਾਡੀ ਸਰਕਾਰ ਦੀ ਨੀਤੀ ਹੈ।
ਹੁਣ ਜਿਵੇਂ ਜੀਰਾ ਸ਼ਰਾਬ ਫੈਕਟਰੀ ਸੀਗੀ ਜੀ, ਉੱਥੇ ਬਹੁਤ ਲੰਮਾ ਸਮਾਂ ਧਰਨਾ ਲੱਗਿਆ, ਫਿਰ ਜਾ ਕੇ ਕੋਰਟ ਨੇ ਉਹਨੂੰ ਢਾਉਣ ਦੇ ਵੀ ਆਰਡਰ ਦਿੱਤੇ, ਬੰਦ ਕਰਤੀ ਸੀ, ਉਹਨੂੰ ਢਾਉਣ ਦੇ ਆਰਡਰ ਦਿੱਤੇ। ਪਰ ਇੱਕ ਆਹ ਕਮਾਲੂ ਪਿੰਡ ਵਿਖੇ ਹੈ, ਉੱਥੇ ਟਾਇਰਾਂ ਦੀ ਫੈਕਟਰੀ ਲੱਗੀ ਹੈ, ਤਕਰੀਬਨ 4.5 ਮਹੀਨਿਆਂ ਤੋਂ ਧਰਨਾ ਲੱਗਿਆ ਹੋਇਆ ਹੈਗਾ, ਇੰਨਾ ਪ੍ਰਦੂਸ਼ਣ ਹੈ ਉੱਥੇ, ਪਰ ਉਹਨੂੰ ਹਜੇ ਤੱਕ ਬੰਦ ਨਹੀਂ ਕੀਤਾ। ਸਿਰਫ ਕਨੈਕਸ਼ਨ ਕੱਟਿਆ ਗਿਆ ਵੀ ਤੁਸੀਂ ਇਹਦਾ ਸੁਧਾਰ ਕਰੋ, ਉਸ ਤੋਂ ਬਾਅਦ ਫਿਰ ਚਾਲੂ ਕਰ ਲਿਓ।
ਕਿੰਨੇ ਯੋਗ ਨੇ ਜਿਹੜੇ ਸਾਡੇ ਆਹ ਮਤਲਬ ਮੀਡੀਆ ਸੋਸ਼ਲ ਤੇ ਅਸੀਂ ਮਤਲਬ ਸਾਡੇ ਬੱਚੇ ਚਲਾ ਰਹੇ ਨੇ, ਕਿੰਨੇ ਯੋਗ ਨੇ ਜਿਹੜੇ ਧੂੰਆਂ ਮਤਲਬ ਜਾਣੀ ਉੜਦਾ ਦੇਖਦੇ ਨੇ ਕਿ ਆਹ ਦੇਖੋ ਬਰੋਲੇ ਜਾ ਰਹੇ ਨੇ। ਰਹੀ ਗੱਲ ਕਿ ਜਿਹੜਾ ਵਿਗਿਆਨੀ ਨੇ ਜਾਂ ਜਿਹੜੇ ਬੁੱਧੀਜੀਵੀ ਨੇ, ਉਹਨਾਂ ਨੇ ਸਿੱਧ ਕਰਕੇ ਦਿੱਤਾ ਕਿ ਹਰਿਆਣੇ ਦਾ ਤੇ Punjab ਦਾ ਤਾਂ ਦਿੱਲੀ ਧੂੰਆਂ ਹੀ ਨਹੀਂ ਜਾਂਦਾ, ਪ੍ਰਦੂਸ਼ਣ ਹੀ ਨਹੀਂ ਜਾਂਦਾ, ਤਾਂ ਫਿਰ ਸਾਡੇ ਤੇ ਕਿਉਂ ਇਹ ਪਾਬੰਦੀ ਲਾਈ ਆ ਸਰਕਾਰ ਨੇ? ਸਾਡੇ ਤੇ ਸਿਰਫ ਇਸੇ ਕਰਕੇ ਲਾਈ ਹੈ ਕਿ ਕਿਸਾਨ ਅੱਕ ਕੇ ਜ਼ਮੀਨ ਆਪਣੀ ਜਿਹੜੀ ਦੇਣ ਲਈ ਮਜਬੂਰ ਹੋ ਜਾਣ, ਖੇਤੀ ਛੱਡ ਦੇਣ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਵੀ ਅਸੀਂ ਜਿਹੜੇ ਵਹੀਕਲ ਹੈਗੇ ਉਹ ਕਿਸਾਨਾਂ ਨੂੰ ਦਿੱਤੇ ਹੈਗੇ, ਪਰ ਫਿਰ ਵੀ ਅੱਗ ਲਾ ਰਹੇ ਹੈਗੇ।
ਕਿਸਾਨਾਂ ਨੂੰ ਦਿੱਤਾ ਕੀ ਹੈ? ਅਸੀਂ ਜਿਹੜੇ ਵਹੀਕਲਾਂ ਦੀ ਗੱਲ ਕਰ ਰਹੇ ਨਾ, ਰੂਟਾਵੇਟਰ ਦੀ ਗੱਲ ਕਰ ਰਹੇ ਨਾ, ਹੈਪੀ ਸੀਡਰ ਦੀ ਗੱਲ ਕਰ ਰਹੇ ਨਾ, ਉਹ ਹੈਪੀ ਸੀਡਰ ਵੀ ਸਾਡੇ ਕੰਨੀਓਂ ਰੱਦ ਹੈ, ਫੇਲ ਹੈ, ਰੂਟਾਵੇਟਰ ਵੀ ਸਾਡੇ ਕੰਨੀਓਂ ਫੇਲ ਹੈ। ਔਰ ਇੱਕੋ ਇੱਕ ਜਿਹੜੇ ਬੇਲਣ ਹੈ ਜਿਨ੍ਹਾਂ ਨੇ ਪਰਾਲੀ ਦੀਆਂ ਗੱਠਾਂ ਬਣਾਉਣੀਆਂ, ਉਹ ਪਾਸ ਹੈ, ਉਹ ਇੰਨੇ ਹੈ ਨਹੀਂ। ਜਿਹੜੇ ਹੈਗੇ ਨੇਗੇ ਉਹ ਹਰਿਆਣੇ ਚਲੇ ਗਏ, Punjab ਦੇ ਵਿੱਚ ਕੋਈ ਨਹੀਂ। ਔਰ ਜਦੋਂ ਅਸੀਂ ਮੀਟਿੰਗ ਕਰਕੇ ਗਏ ਹਾਂ DC ਸਾਹਿਬ ਨਾਲ, ਅਸੀਂ ਕੱਲੀ ਕੱਲੀ ਗੱਲ ਤੇ ਬਕਾਇਦਾ ਤੁਹਾਨੂੰ ਅੱਜ ਵੀ ਉਹ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਕੋਲ ਲਿਖਤੀ ਹੈ ਜਿਹੜੀਆਂ ਦੇ ਕੇ ਗਏ ਹਾਂ, ਅੱਜ ਵੀ ਉਹਨਾਂ ਗੱਲਾਂ ਤੇ ਚਰਚਾ ਹੋਣੀ ਹੈ। ਉਹ ਚਰਚਾ ਹੋ ਕੇ ਸਾਡੇ ਪੱਲੇ ਕੀ ਪਾਉਂਦੇ ਆ, ਮੋੜ ਕੇ ਫਿਰ ਤੁਹਾਨੂੰ ਉਹੀ ਜਿਹੜੀ ਆ ਦੇਵਾਂਗੇ ਬਕਾਇਦਾ ਲਿਖਤੀ ਕਿ ਭਾਈ ਆ ਸਾਡੀਆਂ ਜਿਹੜੀਆਂ ਅਸੀਂ ਆਹ ਦਿੱਤੀਆਂ ਸੀ ਇਹਨਾਂ ਨੂੰ, ਇਹਨਾਂ ਤੇ ਆ ਕੀ ਇਹਨਾਂ ਨੇ ਤੇ ਅਮਲ ਕਰਿਆ, ਕੀ ਨਹੀਂ ਕਰਿਆ। ਔਰ ਜੇਕਰ ਇਹ ਅਮਲ ਕਰ ਦੇਣਾ ਤਾਂ ਮੇਰਾ ਖਿਆਲ ਹੈ ਸਾਰੇ Punjab ਦੀਆਂ ਜਿੰਨੇ ਬੇਲਣ, ਮੈਨੂੰ ਲੱਗਦਾ ਕਿ ਸਾਡੇ ਇਕੱਲੇ Bathinda, ਕੱਲਾ Bathinda ਸਾਂਭ ਲੂਗਾ।
ਜਿੰਨੇ ਬੇਲਣ ਪੂਰੇ Punjab 'ਚ ਨੇ। ਕਿਉਂ? ਕਿਉਂਕਿ ਕਿਸੇ ਪਿੰਡ ਦੇ ਵਿੱਚ 6000 ਏਕੜ ਜੀਰੀ ਲੱਗੀ ਹੋਈ ਹੈ, ਕਿਸੇ ਪਿੰਡ 'ਚ 5000 ਲੱਗੀ ਹੈ, ਕਿਸੇ ਪਿੰਡ 'ਚ 4000 ਲੱਗੀ ਹੈ। ਔਰ ਮੰਨ ਲਈਏ ਅਸੀਂ ਐਵਰੇਜ ਕੱਢ ਲਈਏ 4000 ਦੀ, ਤਾਂ 4000 ਏਕੜ ਜ਼ਮੀਨ ਇੱਕ ਬੇਲਣ ਸਾਡੇ 500 ਏਕੜ ਦੀ ਜਿਹੜੀ ਬੇਲਣ ਹੈ ਉਹ ਗੱਠਾਂ ਬਣਾ ਸਕਦਾ ਹੈ। ਤਾਂ 4000 ਨੂੰ ਕਿੰਨੇ ਬੇਲਣ ਚਾਹੀਦੇ ਨੇ, ਸਮਝ ਗਏ? ਤਾਂ ਇੰਨੇ ਇਹਨਾਂ ਕੋਲ ਹੈ ਨਹੀਂ। ਪਰ ਗੱਲ ਇਹ ਹੈ ਵੀ ਭਾਈ ਕਿਸਾਨ ਸੌਖਾ ਇਹਨਾਂ ਨੂੰ ਮਤਲਬ ਕਿਸਾਨ ਦੇ ਉੱਤੇ ਕਾਰਵਾਈ ਕਰਨੀ।
ਕੀ ਹੁਣ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਕਿ ਨਹੀਂ ਲਾਉਣਗੇ?
ਮਜਬੂਰੀ ਬਸ ਲਾਉਣਗੇ। ਆ ਸਾਡਾ ਕੋਈ ਸ਼ੌਂਕ ਨਹੀਂ। ਪਹਿਲਾਂ ਤਾਂ ਕਿਸਾਨ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਉਹ ਵਿੱਚ ਖੜੂ ਨਾ। ਜੇਕਰ ਉਹਨੂੰ ਪ੍ਰਦੂਸ਼ਣ ਨਹੀਂ ਪੈਂਦਾ, ਉਹਨੂੰ ਮਤਲਬ ਆਪਣੀ ਜ਼ਿੰਦਗੀ ਨਹੀਂ ਲੋੜ, ਉਹਨੂੰ ਆਪਣੇ ਸਰੀਰ ਦੀ ਲੋੜ ਨਹੀਂ। ਇਹ ਤਾਂ ਇੱਥੇ ਬੈਠੇ ਨਾ, ਏਸੀਆਂ 'ਚ ਬੈਠੇ ਨਾ। ਮੰਨ ਲਓ ਅਸੀਂ ਆਪਣੇ ਪਿੰਡ ਦੀ ਗੱਲ ਕਰਦੇ ਹਾਂ, ਸਾਡਾ ਪਿੰਡ ਇੱਥੋਂ 48 ਕਿਲੋਮੀਟਰ ਹੈ। ਪਹਿਲਾਂ 48 ਕਿਲੋਮੀਟਰ ਜਿਹੜੇ ਖੇਤ ਦੇ ਵਿੱਚ ਅੱਗ ਲਾਉਣੀ ਹੈ, ਮੈਂ ਆਪਣੇ ਆਪ ਮੈਂ ਬੈਠੂ ਨਾ ਉੱਥੇ ਖੜੂੰ ਆਪਦੇ ਖੇਤ ਦੇ 'ਚ, 48 ਕਿਲੋਮੀਟਰ ਦਾ ਵੇਖੀ ਜਾਊਗੀ ਕਦੋਂ ਆਊ ਧੂੰਆਂ। ਪਹਿਲਾਂ ਤਾਂ ਮੈਨੂੰ ਹੈ ਉਹਦਾ ਅਸਰ ਹੋਣਾ ਨਾ। ਜਿਹੜੇ ਕਿਸਾਨ ਨੇ ਆਪਣੇ ਖੇਤ 'ਚ ਅੱਗ ਲਾਉਣੀ ਹੈ, ਉਹਦੀ ਮਜਬੂਰੀ ਹੈ ਕਿ ਉਹਨੂੰ ਕਣਕ ਬੀਜਣੀ ਹੈ ਨਾਲ ਦੀ ਨਾਲ। ਜੇ ਕਣਕ ਨਹੀਂ ਬੀਜਦੀ ਤਾਂ ਜਿਵੇਂ ਸਾਡੇ ਖੇਤੀਬਾੜੀ ਮਾਹਰਾਂ ਦਾ ਕਹਿਣਾ ਹੈ ਕਿ ਭਾਈ ਇੰਨੀ ਤਰੀਕ ਤੋਂ ਜੇ ਤੁਸੀਂ ਕਣਕ ਲੇਟ ਕਰੋਗੇ ਤਾਂ ਇੱਕ ਦਿਨ ਵਿੱਚ ਤੁਹਾਡੀ ਕਣਕ ਹੈ ਜਿਹੜੀ ਕੁਆਟਲ ਝਾੜ 'ਤੇ ਅਸਰ ਪਊਗਾ, ਸਮਝ ਗਏ? ਤਾਂ ਫਿਰ ਸਾਡਾ ਜਿਹੜਾ ਝਾੜ ਘਟਣਾ। ਜੇ ਅਸੀਂ ਮਹੀਨਾ ਮੰਨ ਲਓ ਪਰਾਲੀ ਕੱਢਣ 'ਤੇ ਲਾਤਾ, ਵਾਹਣ ਸੁੱਕ ਗਿਆ, ਰੌਣੀ ਕਰੀ ਤਾਂ ਮਹੀਨਾ ਹੋਰ ਟੱਪ ਗਿਆ, 2 ਮਹੀਨੇ ਟੱਪ ਜਾਣਗੇ। 2 ਮਹੀਨੇ ਅਸੀਂ ਸਾਨੂੰ ਲੋਹੜੀ ਆ ਜਾਣੀ ਹੈ ਬੀਜਣ ਨੂੰ, ਅਤੇ ਜਦੋਂ ਲੋਹੜੀ ਆ ਗਈ ਤਾਂ ਫਿਰ ਜਿਹੜੀ ਸਾਡੀ 50 ਮਣ ਕਣਕ ਨਿਕਲੀ ਉਹ 25 ਮਣ 'ਚ ਰਹਿ ਜਾਊਗੀ, ਅਤੇ 25 ਮਣ ਦਾ ਫਿਰ ਸਾਨੂੰ ਮੁਆਵਜ਼ਾ ਦੇਣਗੇ। ਰਹੀ ਗੱਲ ਕਿ ਜੇਕਰ ਗ੍ਰੀਨ ਟ੍ਰਿਬਿਊਨਲ ਇਹ ਗੱਲ ਕਹਿ ਰਿਹਾ ਹੈਗਾ ਕਿ ਭਾਈ ਕਿਸਾਨ ਨੂੰ ਜਿਹੜਾ ਪਰਾਲੀ ਨੱਪਣ ਦਾ, ਪਰਾਲੀ ਚੱਕਣ ਦਾ 6000 ਰੁਪਏ ਦਾ ਪ੍ਰਬੰਧ ਕਰਕੇ ਦੇਵੇ ਸਰਕਾਰ, ਅੱਜ ਤੱਕ ਸਰਕਾਰ ਨੇ ਕਰਿਆ ਨਹੀਂ ਕਰਿਆ। ਅੱਜ ਜਿਹੜਾ ਕੋਰਟ ਸਾਡੇ ਤੇ ਟਿੱਪਣੀ ਕਰ ਰਿਹਾ ਹੈ, ਉਸੇ ਕੋਰਟ ਨੇ ਬਕਾਇਦਾ ਕਿਹਾ ਕਿ ਕਿਸਾਨ ਨੂੰ 100 ਰੁਪਇਆ ਕੁਆਂਟਲ ਬੋਨਸ ਦਿਓ, ਜੇਕਰ ਫਿਰ ਵੀ ਕਿਸਾਨ ਪਰਾਲੀ ਨੂੰ ਅੱਗ ਲਾਊ ਫਿਰ ਕਾਰਵਾਈ ਕਰ ਦਿਓ। ਕੀ ਸਾਡੀ ਸਰਕਾਰ ਨੇ ਉਹ ਲਾਗੂ ਕੀਤੇ ਨਾ? ਪਰ ਉਹ ਲਾਗੂ ਨਹੀਂ ਕੀਤੇ। ਸਾਡੇ ਤੇ ਜਿਹੜਾ ਜਿਵੇਂ ਆਖਦੇ ਦੇਣਗੇ ਸਾਡੇ ਗਲ ਵੱਢਣ ਤਿਆਰੀ ਧਰੀ ਹੋਈ ਹੈ। ਸੋ ਉਹਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਲਲਕਾਰ ਕੇ ਜਾਵਾਂਗੇ ਕਿ ਪਰਾਲੀ ਨੂੰ ਮਜਬੂਰੀ ਬਸ ਅੱਗ ਲਾਵਾਂਗੇ। ਜੇ ਨਾ ਸਾਧਨ ਦਿੱਤੇ, ਨਾ ਤੁਸੀਂ ਸੰਦ ਦਿੱਤੇ, ਤੇ ਤੁਸੀਂ ਫਿਰ ਆ ਜਾਓ, ਉੱਥੇ ਖੇਤਾਂ 'ਚ ਭਿੜਾਂਗੇ, ਜੇਲ੍ਹ ਭੇਜਿਓ, ਗੋਲੀ ਮਾਰਿਓ, ਜੋ ਤੁਹਾਡੇ ਨੂੰ ਜੀ ਕਰਦਾ ਉਹ ਕਰ ਲਿਓ। ਕਿਸਾਨ ਦੀ ਮਜਬੂਰੀ ਆ, ਕਿਸਾਨ ਦੇ ਵੱਸ ਦੀ ਗੱਲ ਨਹੀਂ।
ਧੰਨਵਾਦ। ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਦੱਸਿਆ ਕਿ ਮਾਨਯੋਗ ਕੋਰਟ ਨੇ ਵੀ ਕਿਹਾ ਹੈਗਾ ਕਿ 100 ਰੁਪਈਆ ਕੁਇੰਟਲ ਦਾ ਬੋਨਸ ਦਿੱਤਾ ਜਾਵੇ ਤੇ ਜਾਂ ਜਿਹੜਾ ਹੈਗਾ 6000 ਰੁਪਈਆ ਕਿੱਲੇ ਦਾ ਜਿਹੜਾ ਪਰਾਲੀ ਕੱਢਣ ਵਾਸਤੇ ਦਿੱਤਾ ਜਾਵੇ, ਪਰ ਇਹਨਾਂ ਵੱਲੋਂ ਨਾ ਤਾਂ ਕੁਝ ਦਿੱਤਾ ਜਾ ਰਿਹਾ, ਉਲਟਾ ਪੈਸਾ ਜਿਹੜੇ ਜੁਰਮਾਨੇ ਕੀਤੇ ਜਾ ਰਹੇ ਆ, ਬਹੁਤ ਵੱਡੇ ਵੱਡੇ ਜੁਰਮਾਨੇ ਕੀਤੇ ਜਾ ਰਹੇ ਆ ਤੇ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾ ਰਿਹਾ ਹੈ। ਪਰ ਕਿਸਾਨ ਜਿਹੜਾ ਪਰਾਲੀ ਨੂੰ ਅੱਗ ਲਾਉਣ ਲਈ ਮਜਬੂਰ ਹੈ, ਕਿਉਂਕਿ ਉਹਨਾਂ ਨੂੰ ਨਾ ਪੂਰੇ ਸਾਧਨ ਦਿੱਤੇ ਜਾ ਰਹੇ ਹੈਗੇ ਤੇ ਨਾ ਕੋਈ ਬੋਨਸ ਦਿੱਤਾ ਜਾ ਰਿਹਾ ਤੇ ਨਾ ਹੀ ਜਿਹੜੇ ਪਰਾਲੀ ਨੂੰ ਬਾਹਰ ਕੱਢਣ ਦੇ ਲਈ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ। ਇਸ ਲਈ ਕਿਸਾਨ ਪਰਾਲੀ ਨੂੰ ਅੱਗ ਲਾਉਣ ਲਈ ਮਜਬੂਰ ਹੈਗਾ, ਭਾਵੇਂ ਉਹਨਾਂ ਤੇ ਪਰਚੇ ਦਰਜ ਹੋਣ, ਭਾਵੇਂ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। Bathinda ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।